ਇਹ ਅੱਜ ਅਸੀਂ ਕਰਕੇ ਤਿਆਰੀ ਤੇ ਉਹਨੂੰ ਕਿਹਾ ਹੋਰ ਥੋੜੀ ਉਹਨਾਂ ਦੇ ਬਾਬੂ ਦੇ ਪੇਜ ਆਪਣਾ ਗਰੋ ਕਰਾ। ਲਾਉਣੇ ਅੱਜ ਇਹਨੂੰ ਫੋਨ।
ਨਹੀਂ ਆਂਦਾ, ਕਹਿੰਦਾ ਯਾਰ ਮੈਂ ਉਹਦੇ ਸਟੋਰੀ ਪਾਉਣ ਲੱਗਾ, ਉਹਨੇ ਭੂਸੇ ਨੇ ਚੱਡਿਆਂ 'ਚ ਹੱਥ ਪਾਇਆ।
ਜੋਬਨ ਹਮੀਰਾ, ਸੱਜੀ ਸ਼ੇਰਗਿੱਲ, ਸਤਨਾਮ ਸੁਰਖਪੁਰੀਆ ਦੁੱਲਾ ਅੱਜ ਬੈਰੀਆਂ ਨੂੰ ਪੈਂਦੇ। ਪਹਿਲਾਂ ਮਾਰ ਕੇ ਗੁੱਲਾ ਸੀਲਾਂ ਫੇਂਦੀਆਂ ਵਾ ਤੇ ਹੁਣ ਭਾਅ ਪੁੱਛਦੇ ਫਿਰਦੇ ਸੀਲਾਂ ਦਾ।
ਨਹੀਂ, ਉਹਦਾ ਤੇ ਕੋਈ ਨਹੀਂ ਗਾ, ਸੀਲ ਨੂੰ ਕੋਈ ਨਹੀਂ ਨਿਕਲਦੀ ਨਹੀਂ ਯਾਰ ਬਾਬਾ, ਪਾੜ ਜਾਣੀ, ਗਲੀ ਪਈ ਸਾਰੀ।
ਮੇਰੇ ਵੀਰ ਦਾ ਸੀਲ ਸਮਾਨ ਨਹੀਂ ਜੋ ਮਿਲਦਾ, ਇਹ ਬਾਹਰਲੀ ਕੰਪਨੀ ਦੀ ਆ।
ਮੈਂ ਕੀ ਨਾ ਗਲੀ ਨਹੀਂ, ਖੜੋ ਜਾ, ਲੈ ਜਾਣਾ ਤੇ ਚੱਲ ਗਏ, ਗੋਲੀ ਤਰ੍ਹਾਂ ਭੱਜੂਗਾ।
ਅੱਜ ਕਰਤੀ ਸ਼ੁਰੂ ਰਿਪੇਅਰ ਵੇ ਤੂੰ ਕੰਮ ਹੋ ਗਿਆ।
ਲੈ ਪੁੱਤ, ਹੋ ਗਿਆ ਸੈੱਟ।
ਮੁੰਡੇ ਨੇ ਕਰਤਾ।
ਹੋ ਗਈ ਜੀ।
ਚੱਲ ਇੱਥੇ ਬੱਤੀ ਨੰਬਰ ਦੀ ਚਾਬੀ ਵੱਡੀ ਓਏ।
ਆ ਤੇ ਉਹ ਦੌੜੂ, ਆ ਦੌੜੂ।
ਆ ਵੀ ਦੌੜੂਗਾ।
ਐਂ ਜੋ ਵੀ ਨਹੀਂ ਪਈ ਯਾਰ।
ਗਲੀਸ ਭਰ ਕੇ ਜੀ ਐਂ ਚਲਾ।
ਹਾਂ, ਗਲੀਸ ਭਰ ਕੇ ਸੀਲਾਂ ਲਾ ਕੇ।
ਇਹਨਾਂ ਨਾਲ ਤੇ ਪੁੱਛ ਨਹੀਂ ਫੇਰ ਲਾ ਦੇ।
ਪੁੱਤ ਫੇਰ ਇਹੋ ਹੀ ਲੱਗ ਜਾਂਦੀਆਂ ਹੁੰਦੀਆਂ ਪੁੱਤ।
ਕਿਹੜੇ ਰੋ ਕੀਤਾ ਤੂੰ ਆ ਮੋਬਾਈਲ?
ਸਿੱਧਾ ਰਹੋ।
ਸਿੱਧਾ ਇਸ ਤਰ੍ਹਾਂ ਮਾੜਾ ਪੂਰਾ ਸਿੱਧਾ ਗਾ, ਇਸ ਤਰ੍ਹਾਂ ਕਰੀਦਾ ਹੁੰਦਾ।
ਬਈ
ਠੀਕ।
ਪਾਣੀ 'ਚ ਡੀਜ਼ਲ ਪਾਤਾ ਫੁੱਦੂਆ, ਤੇਰੇ ਫੋਰਮੈਨ ਨੇ ਪੀਣਾ।
ਯਾਰ ਤੂੰ ਫੇਰ ਗਾਲਾਂ ਕੱਢਦਾ ਮੁੜ ਕੇ, ਤੂੰ ਆਹਨਾ ਮੇਰੀ ਬਲੌਗ ਚ ਤੂੰ ਏਦਾਂ ਪਾ।
ਉਸਤਾਦ ਨੂੰ ਹੋਰ ਪਾਣੀ ਲੈਣ ਕੇ ਦੇ ਯਾਰ।
ਚੱਲ ਬਸ ਪੁੱਤ, ਘੇਰੇ ਘੇਰੇ ਆ ਜਾ ਮਾੜਾ ਟਰੈਕਟਰ ਦੇ ਇੱਧਰ ਦੀ।
ਦੁਬਾਰਾ ਨਹੀਂ ਜਾਣਾ। ਪੰਤਾਲੀ ਚਾਲੀ ਆ,
ਦੋ ਮਿੰਟ ਡੱਬਾ ਰਹਿਣ ਦੇ।
ਪਾਣੀ ਕਾਹਦੀ ਰੱਖਣੀ। ਲਿਆ ਪੁੱਤ ਓਏ।
ਤੂੰ ਕੀ ਜਾਣੇ ਜੱਟੀ
ਉਹਨੂੰ ਦਰਿਆ ਨਾਲ ਹੀ ਰੱਖਣਾ ਉਸਤਾਦ।
ਹੁੰਦੀ ਆ। ਭੱਜਿਆ ਹੀ ਫਿਰਦਾ ਆਸ਼ੀਰਵਾਦ। ਕਿਵੇਂ ਚੱਲਿਆ? ਬਸ ਕਰ। ਮਨਰੂਪ, ਮਨਰੂਪ ਕਿੱਥੇ ਆ?
ਉਹ ਤਵੀਆਂ ਲੈਣ ਗਿਆ।
ਉਹਨੇ ਬਣਾਉਣੀ ਵੀਡੀਓ। ਆਪਣਾ ਆਪਣੀ ਮਸ਼ੀਨ ਜਿਹੜੀ ਵੱਟਾਂ ਲਿਬਣ ਵਾਲੀ ਚਾਲੂ ਕਰਨ ਲੱਗੇ ਆ ਤੇ ਗਰੀਸ ਗਰੂਸ ਭਾਈ ਸਤਨਾਮ ਬੈਰਿੰਗ ਪਾਉਣ ਡਏ ਆ ਤੇ ਕਰਕੇ ਐ ਟੱਲੀ ਤੇ ਫਿਰ ਜਕਾ ਲਾਉਣੇ ਜਗਾਰੇ, ਪਰਸੋਂ ਨੂੰ ਫਿਰ ਛੱਡ ਦੇਣਾ ਕੰਮ। ਤੇ ਮੇਰੇ ਵੀਰ ਵੱਧ ਤੋਂ ਵੱਧ ਲੈ ਲਓ ਜੇ ਜਾਨ ਛਡਾਉਣੀ ਬੰਦਿਆਂ ਤੋਂ, ਤੇ ਮਸ਼ੀਨਾਂ ਲਾਓ ਤੇ ਨਜ਼ਾਰੇ ਲੁੱਟੋ, ਬਹੁਤ ਸੁੱਖ ਵਾ ਇਹਦਾ।
ਲਿਆ ਜਗਾੜ ਲਿਆ, ਲਿਆ ਜਗਾੜ ਲਿਆ।
ਤੇ ਜਿੰਨੀਆਂ ਲਈਆਂ ਜਾਂਦੀਆਂ ਲੈ ਲਓ। ਅੱਜ ਇਸ ਹਿਸਾਬ ਨਾਲ ਮੁੰਡਾ ਲੱਗਾ ਆਉਂਦਾ ਵਾ ਵੀ ਮੇਰੇ ਹਿਸਾਬ ਨਾਲ ਦੋ ਕੁ ਮਿੰਟ ਲਾਊਗਾ ਕ੍ਰੋਸ ਵੱਢਣ ਨੂੰ। ਵੇਖੋ ਸਪੀਡ ਵੇਖੋ ਬੰਦੇ ਦੀ ਆਰੇ ਦੀ। ਮੈਨੂੰ ਇਹ ਡਰ ਆ ਵੀ ਉਹ ਲੋਪੋ ਵਾਲੇ ਨਾ ਲੈ ਜਾਣ ਇਹਨੂੰ ਆਣ ਕੇ, ਵੀ ਮਸ਼ੀਨਾਂ ਦੀ ਬੜੀ ਬਲੇਡ ਦੀ ਬੜੀ ਨੇਰੀ ਲਿਆਉਣ ਡਿਆ।
ਫਾਸਟ ਚਲਾਉਂਦਾ ਬਲੇਡ।
ਫਾਸਟ ਪਰ ਧੂੰਆਂ ਨਿਕਲੀ ਜਾਂਦਾ ਬਲੇਡ ਚੋਂ।
ਹੂੰ।
ਪਾਣੀ ਲਾ ਕੇ ਰੱਖੋ।
ਪਾਣੀ ਲਿਆ ਪੁੱਤ ਲਾਗੇ ਪਾ ਦਵਾ ਦਾ ਪਾਣੀ ਆ ਤੇ ਇਹਨੇ ਅੱਗ ਲਾ ਦੇਣੀ ਥੱਲੇ।
ਓਏ ਚਾਬੀ ਲਿਆ ਫੋਰਮੈਨ ਨੂੰ।
ਏਦਾਂ ਤੇ ਮਿੱਟੀ ਨੂੰ ਅੱਗ ਲੱਗ ਜਾਣੀ ਜੇ ਇਸ ਹਿਸਾਬ ਨਾਲ ਸਪੀਡ ਨਾਲ ਵੱਢਣ ਡਿਆ ਉਹ। ਮੇਰਾ ਵੀਰ ਸਪੀਡ ਥੋੜੀ ਪੁੱਤ ਮੱਠੀ ਰੱਖ, ਹੁਣ ਕਿ ਧਰਤੀ ਬੂਟੇ ਬਾਟੇ ਨਾ ਸੜ ਜਾਣ। ਬੱਲੇ ਬੱਲੇ, ਯਾਰ ਆਹ ਕੰਮ ਧੱਕਾ।
ਉਹ ਸੱਚੀ ਪਾਣੀ ਲੈਣ ਚਲੇ ਗਿਆ ਜੀ।
ਯਾਰ ਵੱਢਣ ਨੀ ਡਿਆ।
ਵੱਢਣ ਨਹੀਂ ਦਿਆ, ਤੇਰਾ ਇਰਾਦਾ ਵੀ ਜੋਧਾ ਫੜੇ ਤੇ ਉਹ ਵੱਢ ਕੇ ਦਿਖਾਵੇ ਤੈਨੂੰ। ਇਹ ਵੱਢਣ ਤੇ ਜਿਹੜਾ ਮੈਨੂੰ ਪਤਾ ਦਿਆ ਜਿੰਦੇ ਨੇ ਮੇਰੇ ਨਾਲ ਕੀਤੀ ਐ ਨਾ, ਆਜੋ ਆਪਾਂ ਨਾ ਕ੍ਰੋਸ ਵੱਢਣੇ, ਸਾਡੇ ਨਾਲ ਸੱਤਿਆ ਕੀਤਾ ਵੇ।
ਹੂੰ
ਆਪ ਲੈ ਕੇ ਨਾ ਪ- ਪਤਲਾ ਤੇ ਸਾਨੂੰ ਫੜਾਦਾ ਮੋਟਾ ਬੰਨਾ। ਗੁਰੂਆ ਮੈਂ ਪੂਰਾ ਜ਼ੋਰ ਲਾਇਆ ਵੀ ਵੱਢਾਂ ਜਿੰਦਾ ਵੱਢ ਕੇ ਨਾ ਪਹਿਲਾਂ ਵੇਖਿਆ ਵੱਢਿਆ ਪਿਆ। ਮੈਂ ਕਿਹਾ ਮਿੰਤੀ ਮਾਰ ਜਿੱਡਾ ਇੱਕ ਉਹ ਜਿੰਦੇ ਦੇ ਦੋ ਬੰਨ। ਤੇ ਮੈਂ ਨਾ ਮੈਂ ਕਿਹਾ ਯਾਰ ਜਿੰਦਾ ਬੜਾ ਚੀੜਾ ਯਾਰ, ਸਾਡੇ ਕੋਲ ਭੈਣ ਚੋਦ ਬਲੇਡ ਨਹੀਂ ਵੱਢਿਆ। ਮੁੜ ਕੇ ਜਦੋਂ ਮਿਲਿਆ ਮੈਂ ਕਿਹਾ ਜਿਮ ਜੁਮ ਲਾਏ ਦਾ ਕੀ ਫਾਇਦਾ ਜੇ ਜਿੰਦਾ ਹੀ ਸਾਡੇ ਤੋਂ ਵੱਧ ਵੱਢ ਗਿਆ। ਇਹ ਗੱਲ ਹੁੰਦੀ ਪਈ ਆ। ਬਲੇਡ ਨਵਾਂ ਲਿਆ ਹੋਇਆ
ਪਾਣੀ ਦਾ ਗਲਾਸ ਲਿਆਈ ਇੱਕ ਪੀਣ ਨੂੰ।
ਛੱਡ ਦੇ ਤੂੰ ਆ ਇੱਥੇ ਰੱਖ।
ਇਹਨੂੰ। ਮੈਂ ਕਿਤੇ ਕਹਿੰਦਾ ਵੀ ਚਾਚੇ ਨੇ ਅੱਗ ਲਾ ਦੇਣੀ
ਨਹੀਂ ਨਹੀਂ,
ਮੈਂ ਕਰਦਾ ਤੇਰੀ।
ਬਲੌਗ ਬਣਾਉਂਦੇ ਤੇ ਲੱਗ ਗਈ ਹਨਾ।
ਕਰਦਾ ਕਿ ਨਹੀਂ ਚਿਰੜ ਕੇ ਚਿਰਕ?
ਯਾਰ। ਆਹ ਤੇ ਕੰਮ ਖਰਾਬ ਆ ਯਾਰ।
ਕੀ ਗੱਲ ਆ? ਤੁਸੀਂ ਫੇਲ ਸਾਰੇ। ਓਏ ਜੋਬਣਾ ਦੂਜਾ
ਆਪਾਂ ਨੂੰ ਜਾਣਾ ਮੈਂ ਅੱਜ।
ਫੇਲ ਸਾਰੇ।
ਫੋਰਮੈਨ ਸਾਹਿਬ ਆਪ ਹੋ ਮੂਰੇ।
ਪਤਾ ਕੀ, ਫੇਲ ਆ ਸਾਰੇ। ਆ ਵੇਖ, ਚੈੱਕ ਕਰ ਕਰੀ ਆਪਣੇ। ਹੋ ਗਿਆ ਸੈੱਟ।
ਐ ਛਿੱਕੇ ਬੰਦ।
ਮੈਂ ਨਾ ਕੋਕੇ ਜੜੇ ਗਿਆ ਪੁੱਤ।
ਓਏ ਉਹ ਪਾ ਕੇ ਵੇਖ ਲਈ ਹਾਲ ਦੀ ਘੜੀ ਮਸ਼ੀਨ ਵਾਲਾ, ਪਰ ਉਹ ਵੀ ਵੱਡਾ ਹੋਣਾ ਯਾਰ।
ਕਿਹੜਾ ਕਿਹੜਾ? ਲਓ ਜੀ ਵੀਰ ਜੀ, ਅੱਜ ਤਰੀਕ ਇਕੱਤੀ ਤੇ ਲੱਗੇ ਆ ਆਪਾਂ ਰਿਪੇਅਰ ਕਰਨ ਦੇ ਆ ਮੰਡ ਚ ਫਾਰਮ ਚ ਪਾਰ, ਤੇ ਭਾਈ ਰਣਜੋਤ ਸਿੰਘ ਆਪ ਦਏ ਆ ਨਾਲ ਵੇਖਣ ਮਸ਼ੀਨ, ਤੇ ਨਾਲ ਜੋਬਨ ਤੇ ਸਾਜਨ। ਮਸ਼ੀਨ ਦੀ ਨਾ ਕਿਤੇ ਗਰੀਸ ਵੱਜਣ ਵਾਲੀ, ਕਿਤੇ ਬੈਰਿੰਗ ਟੁੱਟਾ ਸੀ, ਕਿਤੇ ਕਰੌਸਾਂ ਨੂੰ ਕੁਛ ਸੀਲਾਂ ਲੀਕ ਦੀਆਂ ਪਾ ਕੇ ਰਿਪੇਅਰ ਕਰਕੇ ਤੇ ਬਸ ਹੋਰ ਦੋਵਾਂ ਘੰਟਿਆਂ ਦਾ ਕੰਮ ਸੁੱਕੀਆਂ ਵੱਟਾਂ ਨੂੰ ਮਿੱਟੀ ਲਾਉਣ ਦਾ ਕੰਮ ਚਾਲੂ ਕਰ ਦੇਣਾ। ਤੇ ਉਹ ਜਦੋਂ ਕੰਮ ਚਾਲੂ ਕੀਤਾ ਤੇ ਨਾਲ ਤੁਹਾਨੂੰ ਵਰਕ ਦੀ ਵੀ ਵੀਡੀਓ ਆਊਗੀ। ਤੇ ਹੁਣ ਰਿਪੇਅਰ ਚੱਲਣ ਡਈ ਆ। ਬਲੌਗ Sandhu Farm Ahli ਦੇ ਵਿੱਚ ਹਰ ਦਿਨ ਤੁਹਾਨੂੰ ਬਲੌਗ ਆਇਆ ਕਰੂਗਾ, ਨਾਲ ਤਾਂ ਨਵੀਂ ਅਪਡੇਟ ਆਉਂਦੀ ਰਹੂ ਮਸ਼ੀਨ ਦੀ। YouTube channel Sandhu farm. ਤੇ ਬਸ ਰਿਪੇਅਰਿੰਗ ਚੱਲਣ ਡਈ ਆ, ਕੰਮ ਕੰਪਲੀਟ ਹੋ ਗਿਆ। ਬਸ ਹੁਣ ਅੱਜ ਕੁਛ ਨਾ ਕੁਛ ਕੰਮ ਕਰਾਂਗੇ, ਵੱਟ ਪਾ ਕੇ ਵੇਖਾਂਗੇ, ਚੈੱਕ ਕਰਾਂਗੇ। ਲਓ ਜੀ।
ਆਹ ਵੇਖੋ ਵੀਰ ਜੀ, ਮਸ਼ੀਨ ਨਾਲ ਆਪਾਂ ਅੱਜ ਆਡਾਂ ਬਣਾਉਣੀਆਂ ਸ਼ੁਰੂ ਕੀਤੀਆਂ। ਨਾਲ ਤੁਹਾਨੂੰ ਆਪਾਂ ਇਹ ਮਸ਼ੀਨ ਦਾ ਰਿਵਿਊ ਵੀ ਦਵਾਉਨੇ ਆ ਵੀ ਇਹਦੇ ਵਿੱਚ ਬੰਦਿਆਂ ਨੂੰ ਕਿੰਨੀ ਸੌਖ ਹੋ ਗਈ। ਆ ਵੇਖੋ ਕਿੱਡੀ ਸੋਹਣੀ ਆੜ, ਇਦਾਂ ਦੀ ਆਪਾਂ ਪਾ ਹੀ ਨਹੀਂ ਸਕਦੇ। ਆਹ ਟਰੈਕਟਰ ਮਗਰ ਪਾਈ।
ਹਮਾਰੀ
ਹਾਂ ਸ਼ੇਰੋ, ਕਿੱਦਾਂ ਮਸ਼ੀਨ ਦਾ ਤੁਹਾਨੂੰ ਕਿੱਦਾਂ ਸੁੱਖ ਵਾ ਕਿ ਕਿੱਦਾਂ?
ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਕਿੱਦਾਂ ਕੀ ਤੁਹਾਨੂੰ ਲੱਗਦਾ ਵੀ ਇਹ ਹਰ ਇੱਕ ਨੂੰ ਲੈਣੀ ਚਾਹੀਦੀ ਆ?
ਹਰ ਇੱਕ ਨੂੰ ਮਸ਼ੀਨ ਲੈਣੀ ਚਾਹੀਦੀ ਆ, ਜਿੰਨਾ ਇਹਦਾ ਸੁੱਖ ਆ, ਇਹਦਾ ਅੱਧੋ ਅੱਧ ਫਰਕ ਆ ਬੰਦਿਆਂ ਦਾ।
ਹੂੰ। ਇਹਦੇ ਨਾਲ ਆਪਾਂ ਨੂੰ ਪਿਛਲੀ ਵਾਰ ਨੂੰ ਕਿੰਨੇ ਬੰ- ਬੰਦੇ ਘੱਟ ਰੱਖੇ ਆਪਾਂ ਐਤਕੀ?
ਕਿਉਂ ਵੀ ਵੀਹ ਬੰਦੇ, ਹਾਂ, ਵੀਹ ਬੰਦੇ ਉਹ ਜਿੱਥੇ ਆਪਾਂ ਰੱਖਦੇ ਆ, ਉੱਥੇ ਆਪਣਾ ਦਸਾਂ ਬੰਦਿਆਂ ਦਾ ਸਰਦਾ ਵਧੀਆ।
ਹਾਂ, ਤੇ ਤੁਹਾਨੂੰ ਕਿੱਦਾਂ ਤੰਗੀ ਤੁੰਗੀ?
ਹਾਂ, ਇਹ ਨਹੀਂ, ਸਾਨੂੰ ਤੰਗੀ ਕੋਈ ਨਹੀਂ ਆ। ਜਿੰਨੀ ਧੁੱਪ ਲੱਗੀ ਆ, ਗਰਮੀ ਲੱਗੀ ਆ, ਇਹੋ ਜਿਹੀ ਆੜ ਨਾ ਬਣ ਸਕਦੀ ਆ ਤੇ ਨਾ ਬਣਾ ਸਕਦੇ ਆ, ਜਿੰਨੀ ਗਰਮੀ ਆ।
ਹਾਂ, ਇਹ ਵੇਖ ਲਓ ਜੀ, ਆਪਣੇ ਵੀਰ ਆ ਜਿਹੜੇ ਆਪਣੇ ਨਾਲ ਆ ਪੱਕੇ ਹੀ, ਤੇ ਇਹਨਾਂ ਦਾ ਵੀ ਯਾਰ ਚਲੋ ਭਾਵੇਂ ਦਿਹਾੜੀਦਾਰ ਆ, ਸੁੱਖ ਤੇ ਸਾਰਿਆਂ ਨੂੰ ਹੁੰਦਾ, ਗਰਮੀ 'ਚ ਕਹੀ ਵਾਹੁਣੀ ਕਿਹੜਾ ਸੌਖੀ ਆ।
ਕਿਉਂ ਵੀ ਹਾਂ ਆਪਾਂ ਹਾਂਜੀ,
ਇਹ ਹੁਣ ਆਪਣੇ ਅੱਗੇ ਸਾਡੇ ਨਾਲ ਵੀਹ ਬੰਦੇ ਹੁੰਦੇ ਸੀ, ਤੇ ਹੁਣ ਹਿਸਾਬ ਲਾ ਲਓ ਤੁਸੀਂ ਇੰਨੇ ਦਸ ਬੰਦੇ ਆ ਤੇ ਅਸੀਂ ਸਵੇਰ ਦੀਆਂ ਛੇ ਸੱਤ ਆਡਾਂ ਬਣਾਤੀਆਂ ਵਾ। ਤੇ ਆਹ ਵੇਖ ਲਓ, ਇਦਾਂ ਮਸ਼ੀਨ ਟਰੈਕਟਰ ਮਗਰ ਪਾ ਕੇ ਤੇ ਇਹਨਾਂ ਨੂੰ ਸੈੱਟ ਕਰ ਦਈਦੀ ਆ।
ਮੋੜੀ ਦਾ ਆਪਾਂ ਉੱਥੇ ਰਹਿੰਦੀ ਆ, ਮੋੜ ਤੇ ਤੇ ਰਹਿਣੇ ਰਹਿਣੀ ਆ, ਮੋੜ ਤੇ ਥੋੜੀ ਚੁੱਕ ਕੇ ਮੋੜੀ ਦੀ ਆ, ਉੱਥੇ ਰਹਿੰਦੀ ਆ।
ਹੂੰ।
ਉੱਥੇ ਆਪਾਂ ਬਸ ਲਾਉਣੀ ਪੈਂਦੀ ਆ, ਚਾਰ ਟੱਪੇ ਲਾ ਤੇ, ਪੰਜ ਲਾ ਤੇ।
ਗੁਰਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਅੱਗੇ ਵੀ ਆਪਾਂ ਇੱਕ ਦਿਨ ਵੀਡੀਓ ਪਾਈ ਵੀ ਨਵਾਂ ਤਜਰਬਾ ਕੀਤਾ ਮੰਡ ਦੇ ਵਿੱਚ ਕੱਦ ਵਾਲੀ ਪਨੀਰੀ ਦਾ। ਆਮ ਲੋਕ ਬਹੁਤ ਬੀਜਦੇ ਆ ਪਾਸੇ ਸਾਈਡਾਂ ਦੇ, ਪਰ ਅਸੀਂ ਐਤਕੀ ਮੰਡ ਦੇ ਵਿੱਚ ਪਹਿਲੀ ਵਾਰ ਤਜਰਬਾ ਕੀਤਾ ਸੀ। ਇਹ ਜਿਹੜੀ ਪਨੀਰੀ ਆ ਉਸ ਪਨੀਰੀ ਨਾਲੋਂ ਗਿਆਰਾਂ ਦਿਨ ਲੇਟ ਆ। ਹੁਣ ਤੁਸੀਂ ਵੇਖੋ ਵੀ ਇਹ ਇਹਦਾ ਵਫਾ ਵੇਖ ਲਓ ਕਿੰਨਾ ਵਧੀਆ, ਸੰਘਣੀ ਵੀ ਆ ਤੇ ਬੀ ਵੀ ਨਹੀਂ ਰੁੜਿਆ, ਇੱਕ ਤਾਰ ਬੀ ਪਿਆ ਵਾ। ਉਹ ਜਿਹੜੀ ਪਨੀਰੀ ਹੋ ਗਈ ਅੱਜ ਆਪਣੀ ਸਤਾਈਆਂ ਅਠਾਈਆਂ ਦਿਨਾਂ ਦੀ ਪਨੀਰੀ ਹੋ ਗਈ ਆ। ਤੇ ਆ ਵੀ ਜੇ ਕਿਤੇ ਤੁਹਾਨੂੰ ਲੱਗੇ, ਜੇ ਤੁਹਾਨੂੰ ਕਿਤੇ ਲੱਗੇ ਵੀ ਪਨੀਰੀ ਦੂਜਾ ਮਾਰਾ ਸਾਡੀ ਥੁੜਦੀ ਆ, ਤੇ ਫੇਰ ਤੁਸੀਂ ਇਸ ਤਰ੍ਹਾਂ ਕੱਦ ਮਾਰ ਕੇ ਮਾੜਾ ਜਿਹਾ ਪੱਧਰ ਸੁਹਾਗਾ ਮਾਰ ਕੇ ਤੇ ਪੁੱਠੇ ਪੈਰੀ ਛੱਟਾਂ ਦੇ ਦੇਣਾ, ਤੇ ਆਪਣੀ ਪਨੀਰੀ ਜਿਹੜੀ ਆ ਲਾਉਣ ਦੇ ਕਾਬਲ ਹੋ ਜਾਂਦੀ ਉਸੇ ਵੇਲੇ। ਹੁਣ ਆਹ ਜਿਹੜੀ ਪਨੀਰੀ ਉਦੋਂ ਤੁਹਾਨੂੰ ਦਿਖਾਈ, ਬੜੇ ਦਿਨਾਂ ਬਾਅਦ ਅੱਜ ਵੀਡੀਓ ਪਾਉਣ ਲੱਗੇ ਆ। ਪੂਰੀ ਆ ਵੇਖੋ ਲਾਉਣ ਜੋਗੀ ਹੋ ਗਈ ਆ ਪਨੀਰੀ। ਤੇ ਇਹਨੂੰ ਖਾਦ ਖੂਦ ਅਸੀਂ ਸਿਰਫ ਬੋਰੀ ਖਾਦ ਦੀ ਪਾਈ ਆ ਦਵਾਂ ਕਿੱਲਿਆਂ ਨੂੰ ਯੂਰੀਆ ਦੀ, ਵੀ ਦੂਜਾ ਮਾਰਾ ਵੀ ਇੰਨੇ ਕੁ ਤੁਹਾਨੂੰ ਪਤਾ ਹੀ ਆ ਵੀ ਥੋੜਾ ਪਨੀਰੀ ਰੰਗ ਵਟਾਉਂਦੀ ਸੀ, ਇੱਕ ਗਰਮੀ ਗੁਰਮੀ ਤੁਰਦੀ ਨਹੀਂ ਪਹਿਲਾਂ। ਹੁਣ ਪਨੀਰੀ ਬਹੁਤ ਵਧੀਆ ਹੋ ਗਈ ਆ। ਹੁਣ ਥੋੜਾ ਥੋੜਾ ਨਾ ਇਹਦਾ ਰੰਗ ਜਿਹੜਾ ਵਾ ਗਰਮੀ ਦੇ ਨਾਲ ਉੱਤੋਂ ਉੱਤੋਂ ਤੁਹਾਨੂੰ ਵੇਖਣ ਨੂੰ ਵੀਡੀਓ ਪਤਾ ਲੱਗੂਗਾ ਵੀ ਫਿੱਕਾ ਜਿਹਾ ਪਿਆ ਪਿਆ ਵਾ। ਉੱਦਾਂ ਵੇਖੋ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਵੀ ਇਹ ਪਨੀਰੀ ਸਾਡੀ ਕਿੱਦਾਂ ਦੀ ਆ। ਬਹੁਤ ਕੂਲੀ ਆ ਪੁੱਟਣ ਦੇ ਵਿੱਚ। ਇਹ ਹੀ ਆਪਣੀ ਘੱਟ ਖਰਚੇ ਵਾਲੀ ਪਨੀਰੀ, ਜੇ ਸਹੀ ਆ ਹੁਣ ਰਹੀ ਤੇ ਗਾਂਹ ਨੂੰ ਆਪਾਂ ਸਾਰੀ ਪਨੀਰੀ ਇਦਾਂ ਹੀ ਬੀਜਿਆ ਕਰਾਂਗੇ। ਵਾਹਿਗੁਰੂ ਜੀ ਖਾਲਸਾ ਜੀ ਫਤਿਹ।